ਗੁਰਮੇਹਰ ਆਪਣੀ ਮੰਮਾ ਨੂੰ ਦੇਖ ਕੇ ਪਰੇਸ਼ਾਨ ਹੁੰਦੀ ਹੈ ਅਤੇ ਕਹਿੰਦੀ ਹੈ, ਮੰਮਾ ਤੁਸੀਂ ਰੋ ਨਾ, ਤੁਸੀਂ ਪਲੀਜ਼ ਚੁੱਪ ਕਰ ਜਾਓ। ਉਹਨੂੰ ਬਹੁਤ ਚਿੰਤਾ ਹੁੰਦੀ ਹੈ ਆਪਣੀ ਮੰਮਾ ਦੀ। ਉੱਧਰ ਸੋਨੂੰ ਦੀ ਚਾਚੀ ਕਹਿੰਦੀ ਹੈ, ਮੈਂ ਵਿਆਹ 'ਤੇ ਜਾਣਾ ਹੈ ਤਾਂ ਮੈਂ ਵੀ ਸੋਨੂੰ ਹੋਰਾਂ ਦੇ ਨਾਲ ਹੀ ਚਲੀ ਜਾਵਾਂਗੀ। ਤਾਂ ਉਹ ਆਪਣੇ ਘਰੋਂ ਚੱਲ ਪੈਂਦੀ ਹੈ ਸੋਨੂੰ ਹੋਰਾਂ ਨੂੰ ਕਹਿਣ ਵਾਸਤੇ। ਉੱਧਰ ਜਦੋਂ ਜਾਂਦੀ ਹੈ, ਸੋਨੂੰ ਜੀਤਾ ਤਿਆਰ ਖੜ੍ਹੇ ਹੁੰਦੇ ਹੈ ਤਾਂ ਕਹਿੰਦੀ ਹੈ, ਤੁਸੀਂ ਤਿਆਰ ਵੀ ਹੋ ਗਏ? ਉਹ ਕਹਿੰਦੀ, ਹਾਂ ਚਾਚੀ, ਤੁਸੀਂ ਵੀ ਚਾਚੇ ਨੂੰ ਕਹਿ ਦਿਓ। ਤਾਂ ਕਹਿੰਦੀ, ਤੁਹਾਡੇ ਚਾਚੇ ਨੇ ਨਹੀਂ ਜਾਣਾ, ਮੈਂ ਤੁਹਾਡੇ ਨਾਲ ਜਾਣਾ ਹੈ। ਤਾਂ ਉਹ ਹੈਰਾਨ ਹੋ ਜਾਂਦੇ ਹੈ, ਕਹਿੰਦੇ ਹੈ, ਅਸੀਂ ਤਾਂ ਮੋਟਰਸਾਈਕਲ 'ਤੇ ਜਾਣਾ ਹੈ ਚਾਚੀ, ਤੈਨੂੰ ਕਿਵੇਂ ਨਾਲ ਲੈ ਕੇ ਜਾਵਾਂਗੇ? ਅਤੇ ਕਹਿੰਦੀ ਹੈ ਕਿ ਤੁਹਾਡੀ ਕਾਰ ਤੁਸੀਂ ਕਿਉਂ ਕਾਹਦੇ ਵਾਸਤੇ ਲਿਆਂਦੀ ਹੈ, ਜੇ ਵਿਆਹ 'ਤੇ ਵੀ ਕਾਰ 'ਤੇ ਨਹੀਂ ਜਾਣਾ? ਤਾਂ ਉਹ ਕਹਿੰਦੇ ਹੈ ਕਿ ਜੇ ਜਾਣਾ ਹੈ ਤਾਂ ਚਾਚੀ ਤੂੰ ਅੱਧੇ ਪੈਸੇ ਦੇ ਦੇਈਂ ਤੇਲ ਦੇ, ਫਿਰ ਤੈਨੂੰ ਲੈ ਜਾਵਾਂਗੇ। ਤਾਂ ਉਹ ਕਹਿੰਦੀ ਹੈ ਕਿ ਤੁਸੀਂ ਤਾਂ ਬੜੇ ਚਲਾਕ ਹੋ, ਜੇ ਮੈਂ ਪੈਸੇ ਹੀ ਦੇਣੇ ਹੈ ਤਾਂ ਮੈਂ ਬੱਸ 'ਤੇ ਹੀ ਚਲੀ ਜਾਵਾਂਗੀ, ਫਿਰ ਮੈਂ ਜ਼ਰੂਰ ਤੁਹਾਡਾ ਅਹਿਸਾਨ ਕਰਾਉਣਾ ਹੈ। ਤਾਂ ਉਹ ਕਹਿੰਦੇ ਹੈ, ਫਿਰ ਚਾਚੀ ਤੇਰੀ ਮਰਜ਼ੀ, ਦੇਖ ਲਾ। ਜਦੋਂ ਚਲੀ ਜਾਂਦੀ ਹੈ ਤਾਂ ਜੀਤਾ ਕਹਿੰਦੀ ਹੈ, ਆਪਾਂ ਜਾਵਾਂਗੇ ਤਾਂ ਕਾਰ 'ਤੇ ਹੀ। ਅਤੇ ਸੋਨੂੰ ਕਹਿੰਦਾ, ਮੈਨੂੰ ਤਾਂ ਤੇਰੀ ਵੀ ਸਮਝ ਨਹੀਂ ਆਉਂਦੀ। ਉਹ ਕਹਿੰਦੀ, ਮੈਂ ਤਾਂ ਉਸ ਕਰਕੇ ਕਹਿ ਦਿੱਤਾ ਸੀ ਕਿ ਉਹ ਆਪਣੇ ਨਾਲ ਚੜ੍ਹੂਗੀ। ਕਹਿੰਦੀ, ਆਉਂਦੇ ਚੜ੍ਹਾ ਲਿਆਵਾਂਗੇ ਤਾਂ ਇੰਨੇ 'ਚ ਹੀ ਮੰਨ ਜਾਊਗੀ। ਉੱਧਰ ਕਮਲ ਦੀ ਮੰਮੀ ਪਰੇਸ਼ਾਨ ਬੈਠੀ ਹੁੰਦੀ ਹੈ ਤਾਂ ਕਮਲ ਆ ਕੇ ਕਹਿੰਦਾ ਹੈ ਕਿ ਚਾਚੀ ਨੇ ਵੀ ਆਪਾਂ ਨੂੰ ਕੋਈ ਹੱਥ ਪੱਲਾ ਨਹੀਂ ਫੜਾਇਆ ਮੰਮੀ, ਚੱਲ ਮੈਂ, ਉਸਦੀ ਮੰਮੀ ਕਹਿੰਦੀ ਹੈ, ਚੱਲ ਦੇਖ ਲਾ, ਤੂੰ ਚਲਿਆ ਜਾ। ਉਹ ਕਹਿੰਦਾ, ਹਾਂ ਮੰਮੀ ਮੈਂ ਦੇਖਦਾ ਹਾਂ, ਮੈਂ ਜਾਂਦਾ ਹਾਂ। ਕਹਿੰਦੀ ਹੈ, ਇਕੱਲਾ ਜਾਵੇਂਗਾ? ਕਹਿੰਦਾ, ਹਾਂ ਇਕੱਲਾ ਹੀ ਜਾਂਦਾ ਹਾਂ। ਉੱਧਰ ਕਮਲ ਉਹਨਾਂ ਦੇ ਘਰ, ਆਪਦੇ ਸਹੁਰਿਆਂ ਦੇ ਘਰ ਪਹੁੰਚ ਜਾਂਦਾ ਹੈ ਪਿੰਕੀ ਨੂੰ ਲੈਣ। ਤਾਂ ਉਸਦਾ ਭਰਾ ਕਹਿੰਦਾ ਹੈ, ਹੁਣ ਤੂੰ ਦੱਸ ਤੈਨੂੰ ਕੀ ਪ੍ਰੋਬਲਮ ਸੀ, ਤਾਂ ਤੂੰ ਸਾਹਮਣੇ ਗੱਲ ਕਰ। ਤਾਂ ਉਹ ਕੁਛ ਬੋਲਦੀ ਨਹੀਂ। ਉਹ ਕਹਿੰਦਾ, ਤੂੰ ਸਾਹਮਣੇ ਗੱਲ ਕਰ, ਹੁਣ ਭਾਈਆ ਆਇਆ ਹੈ। ਤਾਂ ਉੱਧਰ ਜਦੋਂ ਕਮਲ ਉਹਨਾਂ ਦੇ ਘਰ ਪਹੁੰਚਦਾ ਹੈ ਤਾਂ ਉਸਦੀ ਉਹ ਸਾਰੇ ਹੈਰਾਨ ਹੋ ਜਾਂਦੇ ਹੈ ਜਦੋਂ ਪਿੰਕੀ ਬੋਲਦੀ ਨਹੀਂ। ਤਾਂ ਉਸਦਾ ਭਰਾ ਕਹਿੰਦਾ ਹੈ, ਤੂੰ ਹੁਣ ਬੋਲਦੀ ਕਿਉਂ ਨਹੀਂ? ਤਾਂ ਉਹ ਕਹਿੰਦੀ ਹੈ ਕਿ ਇਹ ਮੈਨੂੰ ਪਹਿਚਾਣਦਾ ਨਹੀਂ, ਇਹ ਮੈਨੂੰ ਟਾਈਮ ਨਹੀਂ ਦਿੰਦਾ, ਇਹ ਮੇਰੇ ਵਾਸ ਇਹ ਹੋਰ ਕਿਸੇ ਕੁੜੀਆਂ ਨਾਲ ਗੱਲਾਂ ਕਰਦਾ ਹੈ। ਤਾਂ ਉਹ ਹੈਰਾਨ ਹੋ ਜਾਂਦਾ ਹੈ। ਕਮਲ ਕਹਿੰਦਾ ਹੈ ਕਿ ਜੇ ਮੇਰੇ 'ਚ ਗਲਤੀ ਹੋਵੇ ਤਾਂ ਤੁਸੀਂ ਮੈਨੂੰ ਨੀਵੇਂ ਥਾਂ ਬਿਠਾ ਦਿਓ, ਤੂੰ ਮੇਰਾ ਫੋਨ ਰੱਖ ਲੈ ਪੰਦਰਾਂ ਦਿਨ ਲਈ। ਆਪਣੇ ਸਾਲੇ ਨੂੰ ਕਹਿੰਦਾ ਹੈ, ਜੇ ਕੋਈ ਪੰਦਰਾਂ ਦਿਨਾਂ 'ਚ ਕੋਈ ਗਲਤ ਕਾਲ ਆਈ ਤਾਂ ਫਿਰ ਤੂੰ ਮੈਨੂੰ ਕਹੀਂ। ਤਾਂ ਉਹ ਹੈਰਾਨ ਹੋ ਜਾਂਦਾ ਹੈ। ਉਹ ਕਹਿੰਦਾ, ਇੰਨੀ ਸੱਚਾਈ ਨਾਲ ਉਹੀ ਬੰਦਾ ਕਹਿ ਸਕਦਾ ਹੈ ਜੋ ਸੱਚਾ ਹੈ। ਹੁਣ ਦੱਸ ਭੈਣੇ ਤੈਨੂੰ ਕੀ ਪ੍ਰੋਬਲਮ ਹੈ? ਕਹਿੰਦੀ, ਮੈਨੂੰ ਹੋਰ ਕੋਈ ਪ੍ਰੋਬਲਮ ਨਹੀਂ, ਮੈਂ ਤਾਂ ਚੰਡੀਗੜ੍ਹ ਜਾਣਾ ਹੈ, ਇਹ ਲੈ ਕੇ ਨਹੀਂ ਜਾਂਦਾ। ਤਾਂ ਉਹ ਕਹਿੰਦਾ ਹੈ, ਚੱਲ ਕੋਈ ਗੱਲ ਨਹੀਂ, ਭਾਈਆ ਤੂੰ ਚੱਲ ਭੈਣ ਦੀ ਮੇਰੀ ਇਹ ਇੱਛਾ ਵੀ ਪੂਰੀ ਕਰ ਦੇ, ਇਸ ਨੂੰ ਇੱਕ ਮਹੀਨੇ ਵਾਸਤੇ ਚੰਡੀਗੜ੍ਹ ਲੈ ਜਾ। ਉਹ ਕਹਿੰਦਾ, ਕੋਈ ਗੱਲ ਨਹੀਂ, ਜਿਵੇਂ ਇਹ ਕਹੂਗੀ ਕਰ ਲਊਂਗਾ, ਪਰ ਇਸ ਨੂੰ ਵੀ ਤਾਂ ਥੋੜ੍ਹੀ ਬਹੁਤ ਮੇਰੀ ਗੱਲ ਮੰਨਣੀ ਚਾਹੀਦੀ ਹੈ। ਉਸਦੀ ਮਾਂ ਅਤੇ ਭਰਾ ਹੈਰਾਨ ਹੋ ਜਾਂਦੇ ਹਨ ਕਿ ਪਿੰਕੀ ਨੇ ਇੰਨਾ ਵੱਡਾ ਝੂਠ ਬੋਲਿਆ। ਉਸਦੀ ਮਾਂ ਨੂੰ ਉਸ 'ਤੇ ਸ਼ੱਕ ਤਾਂ ਪਹਿਲਾਂ ਹੀ ਸੀ, ਕਿਸੇ ਨਾਲ ਗੱਲਾਂ ਕਰਦਾ ਹੈ। ਉਹ ਕਹਿੰਦੀ ਹੈ, ਤੂੰ ਚਾਹੁੰਦੀ ਕੀ ਹੈ? ਕਹਿੰਦੀ, ਪ੍ਰਾਹੁਣਾ ਤਾਂ ਇੰਨੀ ਸੱਚੀ ਗੱਲ ਕਰ ਰਿਹਾ ਹੈ ਅਤੇ ਤੂੰ ਉਸਨੂੰ ਹੀ ਬਦਨਾਮ ਕਰ ਰਹੀ ਹੈ। ਉਹ ਕਹਿੰਦੀ, ਮੈਨੂੰ ਹੋਰ ਕੋਈ ਪ੍ਰੋਬਲਮ ਨਹੀਂ, ਮੈਂ ਤਾਂ ਚੰਡੀਗੜ੍ਹ ਜਾਣਾ ਹੈ। ਫਿਰ ਕੰਵਲ ਪਿੰਕੀ ਨੂੰ ਲੈ ਕੇ ਆਪਣੇ ਘਰ ਵੱਲ ਚੱਲ ਪੈਂਦਾ ਹੈ, ਕਹਿੰਦਾ ਹੈ ਕਿ ਚਲੋ ਮੈਂ ਚਲੋ ਆਪਾਂ ਚੱਲੀਏ। ਉੱਧਰ ਪ੍ਰੀਤ ਵਿੱਕੀ ਨਾਲ ਲੜਨ ਲੱਗ ਜਾਂਦੀ ਹੈ, ਕਿਉਂਕਿ ਉਹ ਕੰਵਲ ਦੇ ਬੇਟੇ ਸਾਹਿਬ ਨੂੰ ਘਰ ਲੈ ਆਉਂਦਾ ਹੈ ਤਾਂ ਕਹਿੰਦੀ ਹੈ ਕਿ ਤੁਸੀਂ ਸਾਰਾ ਦਿਨ ਇਸ ਦੇ ਲੇਲੇ ਪੇਪੇ ਕਰਦੇ ਰਹਿੰਦੇ ਹੋ, ਇਸ ਦੀ ਮਾਂ ਤਾਂ ਇਸ ਨੂੰ ਸਿਆਣਦੀ ਨਹੀਂ, ਮੈਂ ਕਿਉਂ ਇਸ ਨੂੰ ਖਾਣ ਪੀਣ ਨੂੰ ਦੇਵਾਂ, ਸਾਰਾ ਦਿਨ ਇੱਧਰ ਖਿਲਾਰਾ ਪਾਉਂਦਾ ਰਹਿੰਦਾ ਹੈ। ਤਾਂ ਉਹ ਵਿੱਕੀ ਨਾਲ ਬਹੁਤ ਬਹਿਸ ਕਰਦੀ ਹੈ। ਵਿੱਕੀ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਬੱਚਾ ਹੈ, ਫਿਰ ਕੀ ਹੋਇਆ। ਉਹ ਕਹਿੰਦੀ, ਨਹੀਂ, ਮੈਨੂੰ ਇਹ ਕੰਮ ਮਨਜ਼ੂਰ ਨਹੀਂ, ਤੁਸੀਂ ਇਸ ਨੂੰ ਇਸ ਦੇ ਘਰ ਛੱਡ ਕੇ ਆਓ, ਨਹੀਂ ਤਾਂ ਮੈਨੂੰ ਫੜਾਓ, ਮੈਂ ਛੱਡ ਕੇ ਆਉਂਦੀ ਹਾਂ। ਤਾਂ ਉਹ ਗੁੱਸੇ ਵਿੱਚ ਬੱਚੇ ਨੂੰ ਲੈ ਕੇ ਚਲੀ ਜਾਂਦੀ ਹੈ। ਉੱਧਰ ਕੰਵਲ ਪਿੰਕੀ ਨੂੰ ਲੈ ਕੇ ਘਰ ਵਾਪਸ ਆ ਜਾਂਦਾ ਹੈ। ਪਿੰਕੀ ਆਉਣ ਸਾਰ ਆਪਣੀ ਸੱਸ ਨੂੰ ਬੁਲਾਉਂਦੀ ਹੈ। ਪਿੰਕੀ ਅੰਦਰ ਚਲੀ ਜਾਂਦੀ ਹੈ ਤਾਂ ਕੰਵਲ ਦੀ ਮੰਮੀ ਪੁੱਛਦੀ ਹੈ, ਪੁੱਤ ਹੁਣ ਸਭ ਠੀਕ ਹੈ? ਕਹਿੰਦਾ, ਹਾਂ ਮੰਮੀ, ਕੁਛ ਗਲਤ ਫਹਿਮੀਆਂ ਸੀ, ਮੈਂ ਸਭ ਕਲੀਅਰ ਕਰ ਆਇਆ ਹਾਂ। ਤਾਂ ਉਹ ਗੁੱਸੇ ਵਿੱਚ ਕਹਿੰਦੀ ਹੈ ਕਿ ਮਾਂ ਦੇ ਸਮਝਾਏ ਤਾਂ ਸਭ ਸਮਝ ਜਾਂਦਾ ਹੈ, ਸੱਸਾਂ ਦੇ ਸਮਝਾਏ ਹੀ ਕੋਈ ਨਹੀਂ ਸਮਝਦਾ। ਤਾਂ ਉਹ ਕਹਿੰਦਾ, ਚੱਲ ਕੋਈ ਨਾ ਮੰਮੀ, ਤੂੰ ਮਾਂ ਬਣ ਜਾ। ਉੱਧਰ ਵਿੱਕੀ ਦੇ ਮੰਮੀ ਡੈਡੀ ਆਪਣੀ ਕੋਈ ਸਲਾਹ ਕਰ ਰਹੇ ਹੁੰਦੇ ਹੈ ਤਾਂ ਉਹ ਦੇਖਦੇ ਹੈ ਕਿ ਬਾਹਰੋਂ ਰੌਲਾ ਪੈ ਰਿਹਾ ਹੈ, ਕਿਉਂਕਿ ਵਿੱਕੀ ਅਤੇ ਪ੍ਰੀਤ ਸਾਹਿਬ ਪਿੱਛੇ ਲੜ ਰਹੇ ਹੁੰਦੇ ਹਨ। ਤਾਂ ਉਸਦਾ ਡੈਡੀ ਕਹਿੰਦਾ ਹੈ, ਜਾ ਤੂੰ ਦੇਖ ਕੇ ਆ। ਤਾਂ ਪ੍ਰੀਤ ਗੁੱਸੇ ਵਿੱਚ ਸਾਹਿਬ ਨੂੰ ਬੋਲਦੀ ਹੋਈ ਲੈ ਜਾਂਦੀ ਹੈ। ਤਾਂ ਵਿੱਕੀ ਵਿਚਾਰਾ ਬਹੁਤ ਪਰੇਸ਼ਾਨ ਹੁੰਦਾ ਹੈ। ਉਸਦੀ ਮੰਮੀ ਪੁੱਛਦੀ ਹੈ, ਉਹ ਕਹਿੰਦੀ ਹੈ, ਕੀ ਹੋ ਗਿਆ? ਜਦੋਂ ਉਹ ਦੱਸਦਾ ਹੈ ਤਾਂ ਉਹ ਕਹਿੰਦੀ ਹੈ ਕਿ ਬੱਚੇ ਦਾ ਤਾਂ ਕੋਈ ਕਸੂਰ ਨਹੀਂ, ਅਕਸਰ ਹੈ ਤਾਂ ਮੇਰੀ ਭਤੀਜੀ ਦਾ ਹੀ ਬੇਟਾ, ਕੀ ਹੋ ਗਿਆ ਜੇ ਉਹਨਾਂ ਦੇ ਘਰ ਲੜਾਈ ਰਹਿੰਦੀ ਹੈ, ਤੁਸੀਂ ਨਿਆਣੇ ਨਾਲ ਕਿਉਂ ਐਂ ਕਰਦੇ ਹੋ? ਉਹ ਕਹਿੰਦਾ, ਮੰਮੀ ਮੈਂ ਤਾਂ ਬਹੁਤ ਸਮਝਾ ਰਿਹਾ ਹਾਂ, ਪਰ ਪ੍ਰੀਤ ਇਸ ਗੱਲ ਨੂੰ ਸਮਝ ਨਹੀਂ ਰਹੀ। ਉੱਧਰ ਕਮ ਵਿੱਕੀ ਦਾ ਡੈਡੀ ਉੱਪਰੋਂ ਦੀ ਦੇਖ ਲੈਂਦਾ ਹੈ ਜਦੋਂ ਪ੍ਰੀਤ ਉਸਨੂੰ ਗੁੱਸੇ ਨਾਲ ਲੈ ਕੇ ਜਾ ਰਹੀ ਹੁੰਦੀ ਹੈ ਤਾਂ ਉਹ ਗੁੱਸੇ ਬਹੁਤ ਗੁੱਸਾ ਹੁੰਦਾ ਹੈ, ਕਹਿੰਦਾ ਹੈ, ਇਹ ਤੁਹਾਡੀ ਬਹੁਤ ਗਲਤ ਹੈ ਗਲਤ ਗੱਲ ਹੈ। ਤਾਂ ਵਿੱਕੀ ਪ੍ਰੀਤ ਨੂੰ ਲੜਦਾ ਹੈ ਕਿ ਡੈਡੀ ਨੇ ਸਭ ਦੇਖ ਲਿਆ, ਹੁਣ ਤੂੰ ਡੈਡੀ ਨਾਲ ਗੱਲ ਕਰੀਂ। ਤਾਂ ਕਹਿੰਦੀ, ਮੈਂ ਕਰ ਲਊਂਗੀ। ਤਾਂ ਵਿੱਕੀ ਕਹਿੰਦਾ, ਹਾਂ ਹੁਣ ਉੱਧਰ ਉਹ ਭਾਬੀ ਨੂੰ ਦੇਖ ਕੇ ਤੇਰਾ ਵੀ ਬੋਲਣ ਦਾ ਲਹਿਜਾ ਬਦਲਦਾ ਜਾ ਰਿਹਾ ਹੈ। ਅਤੇ ਉੱਧਰ ਪਿੰਕੀ ਬਾਹਰ ਆ ਕੇ ਕਹਿੰਦੀ ਹੈ ਕਿ ਮੰਮੀ, ਸਾਹਿਬ ਕਿੱਥੇ ਹੈ? ਤਾਂ ਉਹ ਕਹਿੰਦੀ ਹੈ ਕਿ ਵਿੱਕੀ ਕੇ ਘਰੇ ਖੇਡਣ ਚਲਿਆ ਜਾਂਦਾ ਹੈ, ਉੱਧਰ ਗਿਆ ਹੋਊ। ਤਾਂ ਕਹਿੰਦੀ, ਮੰਮੀ, ਕਦੋਂ ਕੁ ਦਾ ਗਿਆ ਹੈ? ਤਾਂ ਉਹ ਕਹਿੰਦੀ ਹੈ, ਕਾਫੀ ਟਾਈਮ ਹੋ ਗਿਆ। ਤਾਂ ਕਹਿੰਦੀ, ਮੰਮੀ, ਜਾਓ ਤੁਸੀਂ ਉਸਨੂੰ ਲੈ ਆਓ। ਤਾਂ ਉਸਦੀ ਮੰਮੀ ਉਸਨੂੰ, ਉਹ ਸਾਹਿਬ ਨੂੰ ਤਾਂ ਪਹਿਲਾਂ ਹੀ ਵਿਚਾਰਾ ਆ ਕੇ ਖੜ੍ਹਾ ਹੁੰਦਾ ਕਿਉਂਕਿ ਪ੍ਰੀਤ ਨੇ ਝਿੜਕਿਆ ਹੁੰਦਾ ਹੈ, ਉਹ ਲੈ ਆਉਂਦੀ ਹੈ। ਤਾਂ ਪਿੰਕੀ ਉਸਨੂੰ ਚੱਕ ਕੇ ਪਿਆਰ ਕਰਨ ਲੱਗ ਜਾਂਦੀ ਹੈ। ਹੁਣ ਦੇਖਦੇ ਹਾਂ ਅੱਗੇ ਪਿੰਕੀ ਆਪਣਾ ਰਵੱਈਆ ਸਹੀ ਰੱਖਦੀ ਹੈ ਕੰਵਲ ਨਾਲ ਜਾਂ ਨਹੀਂ, ਅਤੇ ਉੱਧਰ ਜੀਤਾ ਅਤੇ ਸੋਨੂੰ ਆਪਣੀ ਚਾਚੀ ਨੂੰ ਵਿਆਹ 'ਤੇ ਕਾਰ 'ਤੇ ਨਾਲ ਲੈ ਕੇ ਜਾਂਦੇ ਹੈ ਜਾਂ ਨਹੀਂ, ਉਹ ਕੀ ਫੈਸਲਾ ਲੈਂਦੇ ਹਨ ਅਤੇ ਅੱਗੇ ਸੰਦੀਪ ਦੀ ਜ਼ਿੰਦਗੀ ਵਿੱਚ ਕੀ ਹੁੰਦਾ ਹੈ, ਕਿਉਂਕਿ ਉਹ ਬਹੁਤ ਪਰੇਸ਼ਾਨ ਹੋਈ ਬੈਠੀ ਆ। ਦੇਖਦੇ ਹਾਂ ਆਪਾਂ ਅਗਲੇ ਪਾਰਟ ਵਿੱਚ ਕੀ ਹੁੰਦਾ ਹੈ। ਸਬਸ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।